ਨਿਰਵਾਣ ਪਦ ਦੀ ਪ੍ਰਾਪਤੀ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹਦੇ ਅੰਦਰ ਚੋਂ ਮਾਣ ਉੱਠ ਜਾਏ, ਕਿਉਂਕਿ ਨਿਰਵਾਣ ਪਦ ਦੀ ਪ੍ਰਾਪਤੀ ਲਈ ਗੁਰੂ ਜੀ ਇਸ਼ਾਰਾ ਕਰਦੇ ਨੇ। ਨਿਰਵਾਣ ਦਾ ਅਰਥ ਹੈ ਜਿਸ ਨੂੰ ਕਿਸੇ ਚੀਜ਼ ਦੀ ਬਾਣ ਨਾ ਰਹਿ ਜੇ, ਆਦਤ ਨਾ ਰਹਿ ਜੇ। ਸਾਨੂੰ ਬੋਲਣ ਦੀ ਆਦਤ ਹੈ, ਦੇਖਣ ਦੀ ਆਦਤ ਹੈ, ਸੋਚਣ ਦੀ ਆਦਤ ਹੈ, ਕੁਝ ਲੈਣ ਦੀ ਆਦਤ ਹੈ, ਕੁਝ ਕਰਨ ਦੀ ਆਦਤ ਹੈ। ਅਸੀਂ ਅੱਛਾ ਬੁਰਾ ਵੇਖਦੇ ਹਾਂ, ਸੋਚਦੇ ਹਾਂ, ਇਹ ਸਾਡੀ ਆਦਤ ਹੈ। ਜਦ ਤੱਕ ਆਦਤ ਹੈ ਤਬ ਤੱਕ ਆਦ ਦਾ ਨਹੀਂ ਮਿਲਦਾ, ਕਿਉਂਕਿ ਆਦ ਨੂੰ ਉਹੀ ਮਿਲ ਸਕਦਾ ਹੈ ਜਿਹਦੀ ਆਦਤ ਮਿਟ ਜਾਏ। ਜਿਸ ਵਿੱਚ ਕੋਈ ਰਲਾਵਟ ਹੈ, ਮਿਲਾਵਟ ਹੈ, ਮਿਲਾਵਟੀ ਪ੍ਰੇਮ ਉਸ ਤੇ ਦਰ ਪ੍ਰਵਾਨ ਨਹੀਂ ਹੁੰਦਾ। ਖੋਜਣ ਦਾ ਮਤਲਬ ਖੋ ਜਾਣਾ, ਉਹਦੀ ਯਾਦ ਵਿੱਚ ਖੋ ਜਾਣ ਦਾ ਮਤਲਬ ਹੀ ਖੋਜਣਾ ਹੈ। ਇਸ ਲਈ ਸਾਧ ਸੰਗਤ, ਨਿਰਵਾਣ ਪਦ ਦਾ ਅਰਥ ਹੈ ਜਿਸ ਨੂੰ ਕੋਈ ਬਾਣ ਨਾ ਹੋਵੇ, ਕੋਈ ਆਦਤ ਨਾ ਹੋਵੇ। ਨਿਰਵਾਣ ਪਦ ਅਡੋਲ ਹੈ, ਉਹ ਡੋਲਦਾ ਨਹੀਂ, ਉਹ ਘਬਰਾਉਂਦਾ ਨਹੀਂ, ਉਹਨੂੰ ਇਹ ਸੰਸਾਰ ਇੱਕ ਸੁਪਨਾ ਲੱਗਦਾ ਹੈ। ਫਰਕ ਇਤਨਾ ਹੀ ਹੈ, ਇੱਕ ਬੰਦਾ ਕਿਸੇ ਦੇ ਘਰ ਪ੍ਰਾਹੁਣਾ ਜਾਂਦਾ ਹੈ, ਉਹ ਉਸ ਨੂੰ ਆਪਣਾ ਘਰ ਨਹੀਂ ਸਮਝਦਾ, ਰਾਤ ਕੱਟਦਾ, ਦੂਜੇ ਦਿਨ ਸੋਚਦਾ ਮੈਂ ਕਾਹਨੂੰ ਬੋਲਣਾ, ਕਿਹੜਾ ਮੈਂ ਇੱਥੇ ਬਹੁਤਾ ਚਿਰ ਰਹਿਣਾ, ਆਪਾਂ ਕੀ ਲੈਣਾ ਦੇਣਾ, ਐਵੇਂ ਜ਼ਰੂਰ ਫਿੱਕ ਪਵਾਉਣਾ। ਪ੍ਰਾਹੁਣਾ ਘੱਟ ਬੋਲਦਾ, ਲਾਇਕ ਪ੍ਰਾਹੁਣਾ ਘੱਟ ਗੱਲ ਕਰਦਾ। ਬਦਕਿਸਮਤੀ ਇਹ ਗੱਲ ਹੈ ਕਿ ਅਸੀਂ ਪ੍ਰਾਹੁਣੇ ਨਹੀਂ ਬਣੇ, ਸਗੋਂ ਇੱਥੋਂ ਦੇ ਮਾਲਕ ਬਣ ਕੇ ਬੈਠ ਗਏ। ਮੇਰੀ ਪੈਲੀ ਨੂੰ ਕੋਈ ਹੱਥ ਤਾਂ ਲਾ ਕੇ ਦਿਖਾਵੇ, ਮੇਰਾ ਨੱਕਾ ਕੋਈ ਵੱਢ ਕੇ ਤਾਂ ਦਿਖਾਵੇ, ਮੈਂ ਉਹਦੇ ਗੋਡੇ ਨਾ ਵੱਢ ਦਿਆਂ। ਮੇਰੇ ਪਨ ਨੇ ਅੰਦਰ ਸ਼ਾਂਤੀ ਤਾਂ ਕੀ ਪੈਦਾ ਕਰਨੀ ਸੀ, ਸਗੋਂ ਅਗਨ ਪੈਦਾ ਕਰ ਦਿੱਤੀ। ਮੇਰੇ ਪਨ ਨੇ ਉਸ ਨੂੰ ਤ੍ਰਿਪਤੀ ਤੋਂ ਦੂਰ ਕਰ ਦਿੱਤਾ ਅਤੇ ਅਤ੍ਰਿਪਤ ਹੈ। ਧੀਆਂ ਵੀ ਕੋਲ ਹੈ, ਪੁੱਤਰ ਵੀ ਕੋਲ ਹੈ, ਜਾਇਦਾਦ ਵੀ ਕੋਲ ਹੈ, ਘਰ ਵੀ ਕੋਲ ਹੈ, ਲੇਕਿਨ ਤ੍ਰਿਪਤੀ ਨਹੀਂ ਹੈ, ਸ਼ਾਂਤੀ ਨਹੀਂ ਹੈ। ਸ਼ਾਂਤੀ ਨੂੰ ਹਜੇ ਤੱਕ ਭਟਕਦਾ ਫਿਰਦਾ ਹੈ। ਸਭ ਕੁਝ ਕੋਲ ਹੈ, ਫਿਰ ਵੀ ਭਟਕਣਾ ਖਤਮ ਨਹੀਂ ਹੁੰਦੀ, ਕਿਉਂਕਿ ਨਿਰਵਾਣ ਪਦ ਤੋਂ ਬਗੈਰ, ਚਰਨ ਪ੍ਰੀਤੀ ਤੋਂ ਬਗੈਰ, ਅਰਦਾਸ ਤੋਂ ਬਗੈਰ, ਮਾਨਸ ਬਣਨ ਤੋਂ ਬਗੈਰ ਭਟਕਣਾ ਖਤਮ ਹੋਣੀ ਮੁਸ਼ਕਲ ਹੈ। ਜੇ ਮਹਾਪੁਰਸ਼ਾਂ ਦੀ ਸੰਗਤ ਕਰਦਾ ਕਰਦਾ ਕਿਸੇ ਥਾਂ ਦੀ ਗੱਲ ਨੂੰ ਮੰਨ ਕੇ ਉਹਨਾਂ ਦੇ ਬਚਨ ਦੀ ਪਾਲਣਾ ਕਰ ਜਾਏ ਤਾਂ ਭਟਕਣਾ ਆਟੋਮੈਟਿਕਲੀ ਮੁੱਕ ਜਾਂਦੀ ਹੈ। ਅਰਦਾਸ ਤੋਂ ਬਾਅਦ ਚਰਨ ਪ੍ਰੀਤੀ ਮਿਲਦੀ ਹੈ, ਚਰਨ ਪ੍ਰੀਤੀ ਤੋਂ ਬਾਅਦ ਫਿਰ ਬਿਸਮਾਦ ਦਾ ਜਨਮ ਹੁੰਦਾ ਹੈ। ਬਿਸਮਾਦ ਦਾ ਇਤਨਾ ਹੀ ਫਰਕ ਹੈ, ਗੁਰਮੁਖ ਜਨ ਹਰ ਚੀਜ਼ ਨੂੰ ਖੇਲ ਸਮਝਦਾ ਕਿ ਉਹਦੀ ਖੇਲ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ, ਆਪਣੇ ਚਲਤ ਆਪ ਕਰ ਦੇਖੈ, ਖੇਲ ਸਕੁੰਚੈ ਤਾਂ ਨਾਨਕ ਏਕੈ। ਨਿਰਵਾਣ ਜੇ ਕਿਤੇ ਕੋਈ ਕੰਮ ਵੀ ਕਰਦਾ ਹੈ ਤਾਂ ਉਹ ਫਾਇਦੇ ਨੁਕਸਾਨ ਲਈ ਨਹੀਂ ਸੋਚਦਾ, ਫਲ ਲੱਗੇ ਜਾਂ ਨਾ ਲੱਗੇ, ਕਾਹੂ ਫਲ ਕੀ ਇੱਛਾ ਨਹੀਂ ਬਾਛੈ। ਅਸੀਂ ਲੋਕ ਸਾਡੀ ਫਸਲ ਨੂੰ ਫਲ ਨਾ ਲੱਗੇ ਕਲਪਨਾ 'ਚ ਮਰ ਜਾਂਦੇ ਹਾਂ, ਫਿਕਰ 'ਚ ਮਰ ਜਾਂਦੇ ਹਾਂ। ਲਓ ਜੀ ਕੀ ਕਰੀਏ, ਖਾਦ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ, ਹਾਲੇ ਨੌਕਰਾਂ ਨੂੰ ਵੀ ਦੇਣੇ ਨੇ, ਕੀ ਕਰੀਏ, ਕਿੱਧਰ ਨੂੰ ਜਾਈਏ, ਪਸ਼ੂ ਅੱਡ ਹਾਰ ਦੇਈ ਜਾਂਦੇ ਨੇ। ਭਲਾ ਤੁਸੀਂ ਇਹ ਦੱਸੋ, ਇਹ ਹੁੰਦਾ ਤੇ ਸਭ ਕੁਝ ਹੈ, ਪਰ ਫਿਕਰ ਵੀ ਕੁਝ ਕਰਦਾ ਹੈ? ਆਖੋ ਸਤਨਾਮ। ਫਿਕਰ ਨੇ ਕਦੀ ਪੈਸੇ ਕਮਾ ਕੇ ਦਿੱਤੇ? ਫਿਕਰ ਕੁਝ ਵੀ ਨਹੀਂ ਕਰਦਾ। ਇਸ ਲਈ ਮਿਹਨਤ ਕਰੋ, ਡਟ ਕੇ ਕਰੋ, ਪਰ ਫਿਕਰ ਫਲ ਉਹਦੇ ਹੱਥ 'ਚ ਰਹਿਣ ਦਿਓ।
ਤੁਸੀਂ ਕਦੇ ਵੀ ਨਾ ਸੋਚੋ ਕਿ ਮੈਂ ਕੁਝ ਕਰਦਾ ਹਾਂ ਤੇ ਮੈਂ ਕੁਝ ਕਰਨਾ ਹੈ। ਤੁਸੀਂ ਕੀ ਕਰ ਸਕਦੇ ਹੋ? ਸਰੀਰ ਤੁਹਾਡਾ ਆਪਣੇ ਹੱਥ ਵਿੱਚ ਨਹੀਂ, ਕਿਉਂਕਿ ਰੋਟੀ ਖਾਣੀ ਤੁਹਾਡੇ ਆਪਣੇ ਹੱਥ 'ਚ ਹੈ, ਘੱਟ ਖਾ ਲਓ ਜਾਂ ਵੱਧ ਖਾ ਲਓ। ਕੱਪੜਾ ਪਾਉਣਾ ਤੁਹਾਡੇ ਆਪਣੇ ਹੱਥ ਵਿੱਚ ਹੈ, ਛੋਟਾ ਪਾਓ ਜਾਂ ਵੱਡਾ ਪਾਓ, ਮਗਰ ਸਵਾਸਾਂ ਦੀ ਡੋਰੀ ਤੁਹਾਡੇ ਆਪਣੇ ਹੱਥ 'ਚ ਨਹੀਂ। ਆਖੋ ਸਤਨਾਮ। ਇਹ ਕਿਸੇ ਵੇਲੇ ਵੀ ਟੁੱਟ ਸਕਦੀ ਹੈ। ਇਸ ਨੂੰ ਜੋੜਨ ਲਈ ਭਾਵੇਂ ਦਵਾਈਆਂ ਖਾਇਓ, ਕਰੋੜਾਂ ਰੁਪਈਏ ਖਰਚ ਲਿਓ, ਡਾਕਟਰ ਢੋ ਲਿਓ, ਜ਼ਮੀਨ ਜਾਇਦਾਦ ਗਹਿਣੇ ਕਰ ਦਿਓ, ਬੈ ਕਰ ਦਿਓ, ਪਰ ਸਵਾਸਾਂ ਦੀ ਡੋਰੀ ਨੇ ਰੁਕਣਾ ਨਹੀਂ। ਇਸ ਲਈ ਪ੍ਰਭ ਡੋਰੀ ਹਾਥ ਤੁਮਾਰੇ, ਇਹ ਡੋਰੀ ਉਹਦੇ ਹੱਥ ਵਿੱਚ ਹੈ। ਜਦ ਡੋਰੀ ਉਹਦੇ ਹੱਥ ਵਿੱਚ ਹੈ ਤਾਂ ਤੁਸੀਂ ਐਵੇਂ ਹੀ ਕਿਉਂ ਕਲਪਨਾ ਕਰਦੇ ਹੋ, ਅੱਜ ਆਹ ਕਰਾਂਗਾ, ਕੱਲ ਆਹ ਕਰਾਂਗਾ, ਪਰਸੋਂ ਇੰਜ ਕਰਾਂਗਾ। ਕਰਨ ਵਾਲਾ ਕੰਮ ਕੀਤਾ ਨਹੀਂ। ਇਸ ਲਈ ਇਤਨਾ ਅਬੋਲ ਹੋ ਜਾ, ਇਤਨੀ ਸੁਰਤ ਨੂੰ ਜੋੜ ਲੈ, ਇਤਨਾ ਵੈਰਾਗੀ ਹੋ ਜਾ। ਚਰਨ ਪ੍ਰੀਤ ਦਾ ਇਤਨੀ ਚਰਨ ਪ੍ਰੀਤ ਕੈਸੀ ਹੈ? ਚਰਨ ਪ੍ਰੀਤੀ ਨੇ ਅਹੱਲਿਆ ਤਾਰਤੀ। ਆਖੋ ਸਤਨਾਮ। ਚਰਨ ਪ੍ਰੀਤੀ ਨੇ ਗੰਗਾ ਵਰਗੀਆਂ, ਗੋਦਾਵਰੀ ਵਰਗੀਆਂ ਤੀਰਥਾਂ ਨੂੰ ਥੱਲੇ ਲੈ ਆਂਦਾ ਅਤੇ ਸ਼ਿਵਜੀ ਜੀ ਦੇ ਮਸਤਕ ਚੋਂ ਵਰਦੀ ਹੋਈ ਗੰਗਾ ਆਉਂਦੀ ਹੋਈ ਚਰਨ ਰਜ ਲੋੜਦੀ ਹੈ, ਚਰਨ ਪ੍ਰੀਤੀ ਚਾਹੁੰਦੀ ਹੈ। ਇਹਦੀ ਸ਼ਹਾਦਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਉਂ ਦਿੰਦੇ ਨੇ ਕਿ ਸਾਧੂ ਦੇ ਚਰਨਾਂ ਦੀ ਧੂੜ ਬੰਦੇ ਦਾ ਜੀਵਨ ਬਦਲ ਦਿੰਦੀ ਹੈ, ਪਰ ਬਦਲਦੀ ਉਹਦਾ ਹੈ ਜਿਸ ਨੂੰ ਧੂੜ ਤੇ ਵਿਸ਼ਵਾਸ ਹੋਵੇ। ਗੁਰੂ ਜੀ ਨੇ ਧੂੜ ਦਾ ਦਰਜਾ ਇਤਨਾ ਆਖਿਆ ਹੈ ਭਈ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਗੁਰੂ ਜੀ ਨੇ ਹੋਰ ਆਖਿਆ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹਾ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂੜੇ। ਮੈਨੂੰ ਗੁਰਬਾਣੀ ਦੇ ਪਿਆਰਿਆਂ ਦੀ ਧੂੜ ਮਿਲ ਜਾਏ। ਗੁਰਸਿੱਖਾਂ ਕੀ ਹਮ ਧੂੜ ਦੇ ਹਮ ਪਾਪੀ ਵੀ ਗਤ ਪਾਹੇ। ਇਸ ਲਈ ਧੂੜ ਦਾ ਦਰਜਾ ਵੱਡਾ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਧੂੜੀ ਦਾ ਦਰਜਾ ਵੱਡਾ ਹੈ। ਅਸੀਂ ਲੋਕ ਧੂੜੀ ਨੂੰ ਨਹੀਂ ਪ੍ਰਾਪਤ ਕਰ ਸਕਦੇ, ਕਿਉਂਕਿ ਧੂੜੀ ਜਿਹੜੀ ਹੈ ਉਹ ਉਹਨਾਂ ਲੋਕਾਂ ਨੂੰ ਪ੍ਰਾਪਤ ਹੁੰਦੀ ਹੈ ਜਿਸ ਦੇ ਅੰਦਰ ਨਿਮਰਤਾ ਹੋਵੇ। ਆਖੋ ਸਤਨਾਮ। ਮੈਂ ਪਤਾ ਹੈ ਸਭ ਤੋਂ ਪਹਿਲਾਂ ਜਿਸ ਨੂੰ ਧੂੜੀ ਮਿਲਦੀ ਹੈ ਉਹਨੂੰ ਕੀ ਮਿਲਦਾ ਹੈ? ਨਾਸ ਗਰੂਰੀ ਦਾ ਧੂੜੀ ਸਾਧੂਆਂ ਦੀ, ਨਾਸ਼ ਗਰੂਰੀ ਦਾ ਧੂੜੀ ਸਾਧੂਆਂ ਦੀ, ਕਰਦੀ ਨਾਸ ਗਰੂਰੀ ਦਾ ਧੂੜੀ ਸਾਧੂਆਂ ਦੀ, ਕਰਦੀ ਨਾਸ ਗਰੂਰੀ ਦਾ ਧੂੜੀ ਸਾਧੂਆਂ ਦੀ।
ਨਾਸ ਗਰੂਰੀ ਦਾ ਧੂੜੀ ਸਾਧੂਆਂ ਦੀ, ਕਰਦੀ ਨਾਸ ਗਰੂਰੀ ਦਾ ਧੂੜੀ।
ਸਾਧੂਆਂ ਦੀ ਧੂੜੀ, ਸਾਧੂਆਂ ਦੀ, ਸਾਧੂਆਂ
ਦੀ ਧੂੜੀ, ਸਾਧੂਆਂ ਦੀ।
ਕਰਦੀ ਨਾਸ਼ ਗਰੂਰੀ ਦਾ ਧੂੜੀ ਸਾਧੂਆਂ, ਉਹ ਕਰਦੀ ਨਾਸ ਗਰੂਰੀ ਦਾ ਧੂੜੀ ਸਾਧੂਆਂ ਦੀ।
ਨਾਸ਼ ਗਰੂਰੀ ਦਾ ਧੂੜੀ ਸਾਧੂਆਂ ਦੀ, ਕਰਦੀ ਨਾਸ਼ ਗਰੂਰੀ ਦਾ ਧੂੜੀ ਸਾਧੂਆਂ ਦੀ।
ਗਰੂਰ ਬੰਦਾ ਮੱਥਾ ਟੇਕਣ ਤੋਂ ਗਰੇਜ਼ ਕਰਦਾ ਹੈ। ਗਰੂਰ ਬੰਦਾ ਮੱਥਾ ਟੇਕਣਾ ਨਹੀਂ ਚਾਹੁੰਦਾ, ਉਹਨੂੰ ਚਰਨਾਂ ਦੀ ਧੂੜ ਉਹਦੇ ਭਾਗਾਂ 'ਚ ਨਸੀਬ ਨਹੀਂ ਹੁੰਦੀ। ਉਹ ਕਹਿੰਦਾ ਮੱਥੇ ਟੇਕਣ 'ਚ ਕੀ ਰੱਖਿਆ ਹੈ, ਕਿਉਂਕਿ ਉਹਦਾ ਮਨ ਖਿੰਡਤ ਹੈ। ਜਿਹਦਾ ਮਨ ਖੰਡਤ ਹੈ, ਖੰਡਤ ਮਨ ਜੇ ਅਖੰਡ ਪਾਠ ਕਰੇ ਤਾਂ ਉਹ ਅਖੰਡ ਪਾਠ ਕਿਵੇਂ ਲੱਗ ਜੂ? ਆਖੋ ਸਤਨਾਮ। ਜਿਹਦਾ ਮਨ ਖੰਡਤ ਹੈ ਉਹ ਕੀਰਤਨ ਕਰਦਾ ਹੈ, ਉਹ ਕੀਰਤਨ ਸੁਣਦਾ ਹੈ, ਪਾਠ ਕਰਦਾ ਹੈ, ਕਰਾਉਂਦਾ ਹੈ, ਉਹਦਾ ਅਖੰਡ ਪਾਠ ਨਹੀਂ ਲੱਗਦਾ, ਨਹੀਂ ਲੱਗਦਾ, ਨਹੀਂ ਲੱਗਦਾ। ਕਿਉਂਕਿ ਜਦ ਮਨ ਅਖੰਡ ਨਹੀਂ ਤਾਂ ਫਿਰ ਪਾਠ ਅਖੰਡ ਨੂੰ ਕਰਕੇ ਕੀ ਕਰੂ? ਇਸ ਲਈ ਜੋ ਵੀ ਕਰਮ ਕਰਦਾ ਹੈ, ਧਰਮ ਕਰਦਾ ਹੈ, ਉਹ ਸਭ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਜਿਹਦਾ ਖਿੰਡਤ ਮਨ ਹੈ, ਖਿੰਡਿਆ ਹੋਇਆ ਮਨ ਹੈ, ਟੁੱਟਿਆ ਹੋਇਆ ਮਨ ਹੈ, ਟੁੱਟੇ ਹੋਏ ਮਨ ਨੂੰ ਜੁੜਿਆ ਹੋਇਆ ਚੰਗਾ ਨਹੀਂ ਲੱਗਦਾ। ਆਖੋ ਸਤਨਾਮ। ਇਹ ਗੱਲ ਨੋਟ ਕਰ ਲਓ, ਟੁੱਟੇ ਹੋਏ ਮਨ ਨੂੰ ਜੁੜਿਆ ਹੋਇਆ ਮਨ ਚੰਗਾ ਨਹੀਂ ਲੱਗਦਾ। ਇਸ ਲਈ ਜੁੜੇ ਹੋਏ ਮਨ ਨੂੰ ਟੁੱਟੇ ਨੂੰ ਜੋੜਨ ਦਾ ਸੁਭਾਅ ਹੈ। ਇਸ ਲਈ ਜਿਹੜੇ ਦੁਨੀਆ ਨਾਲ ਜੁੜੇ ਹੋਏ ਲੋਕ ਨੇ, ਉਹ ਵਾਹਿਗੁਰੂ ਨਾਲ ਜੁੜਨ ਤੋਂ ਅਸਮਰੱਥ ਨੇ, ਕਿਉਂਕਿ ਉਹਨਾਂ ਨੂੰ ਉਹੀ ਚੀਜ਼ ਪਿਆਰੀ ਲੱਗਦੀ ਹੈ। ਉਹਨਾਂ ਨੂੰ ਕੀ ਪਿਆਰਾ ਲੱਗਦਾ ਹੈ? ਉਹਨਾਂ ਨੂੰ ਵਾਹਿਗੁਰੂ ਨਹੀਂ ਓਨਾ ਪਿਆਰਾ ਲੱਗਦਾ ਜਿੰਨੀਆਂ ਕਿ ਉਹਨਾਂ ਨੂੰ ਹਜ਼ੂਰ ਫਰਮਾਉਂਦੇ ਨੇ। ਉਹ ਤੈਨੂੰ ਦਾਤ ਪਿਆਰੀ ਲੱਗਦੀ, ਦੇਣੇ ਵਾਲਾ ਵਿਸਰ ਗਿਆ। ਦਾਤ ਪਿਆਰੀ ਲੱਗਦੀ, ਦੇਣੇ ਵਾਲਾ ਵਿਸਰ ਗਿਆ।
ਪਿਆਰੀ ਲੱਗਦੀ, ਦੇਣੇ ਵਾਲਾ ਵਿਸਰ ਗਿਆ। ਤੈਨੂੰ ਦਾਤ ਪਿਆਰੀ
ਉਹ ਅੱਗੇ ਧਾਰ ਦੇ ਵਿਚਾਲੇ ਗੋਤੇ ਖਾਵੇਂਗਾ, ਨਾਮ ਤੋਂ ਬਹੂਣਿਆ ਮਨਾ। ਅੱਗੇ ਧਾਰ ਦੇ ਵਿਚਾਲੇ ਗੋਤੇ ਖਾਏਗਾ, ਨਾਮ ਤੋਂ ਬਹੂਣਿਆ ਮਨਾ। ਉਹ ਜਦੋਂ ਜਾਗਦੇ ਨੇ ਕੋਈ ਪੂਰਬਲਾ ਕਰਮ ਸੀ ਮੇਰਾ, ਸਾਧੂਆਂ ਦਾ ਸੰਗ ਹੋ ਗਿਆ। ਪੂਰਬਲਾ ਕਰਮ ਸੀ ਮੇਰਾ, ਸਾਧੂਆਂ ਦਾ ਸੰਗ ਹੋ ਗਿਆ। ਉਹ ਲੱਗ ਲੈ ਗੁਰਾਂ ਦੇ ਚਰਨੀ, ਅਣਭਿਜ ਮਨ ਪੱਥਰਾ। ਤੂੰ ਵੀ ਲੱਗ ਜਾ ਗੁਰਾਂ ਦੇ ਚਰਨੀ, ਅਣਭਿਜ ਮਨ ਪੱਥਰਾ। ਉਹ ਤੂੰ ਵੀ ਲੱਗ ਜਾ ਗੁਰਾਂ ਦੇ ਚਰਨੀ, ਅਣਭਿਜ ਮਨ। ਉਹ ਤੂੰ ਵੀ ਲੱਗ ਜਾ ਗੁਰਾਂ ਦੇ ਅਣਭਿਜ ਆਖੋ ਵਾਹਿਗੁਰੂ। ਤੁਸੀਂ ਕਦੀ ਨਹੀਂ ਸੋਚਿਆ, ਘਰਦਿਆਂ ਦਾ ਭੈ ਤੁਹਾਨੂੰ ਹਮੇਸ਼ਾ ਸਤਾਉਂਦਾ। ਜੇ ਮੈਂ ਘਰ ਨਾ ਜਾਵਾਂ ਮੇਰਾ ਜਵਾਈ ਕੀ ਕਹੂ, ਮੇਰੀ ਧੀ ਕੀ ਕਹੂ, ਮੇਰੇ ਮੁੰਡੇ ਕੀ ਕਹਿਣਗੇ, ਮੈਨੂੰ ਜ਼ਮੀਨ ਕੀ ਕਹੂਗੀ, ਦੁਨੀਆ ਕੀ ਕਹੂਗੀ। ਪਰ ਦੇਖੋ ਹੈਰਾਨੀ ਦੀ ਗੱਲ, ਜਿਹਨੇ ਬਣਾ ਕੇ ਭੇਜਿਆ, ਜਿਹਨੇ ਸਭ ਕੁਝ ਦਿੱਤਾ, ਉਹਦਾ ਭੈ ਨਹੀਂ ਕਰਦਾ। ਆਖੋ ਸਤਨਾਮ। ਜਗਤ ਦਾ ਭੈ ਰੱਖਦਾ। ਜੇ ਮੈਂ ਕਿਸੇ ਨੂੰ ਆਂਡੇ ਨਾ ਬਣਾ ਕੇ ਤੇ ਮੇਰਾ ਜਵਾਈ ਨਾਰਾਜ਼ ਹੋ ਜਾਊ, ਜੇ ਮੈਂ ਆਹ ਨਾ ਕੁਛ ਕੀਤਾ ਮੇਰੇ ਘਰ ਦੇ ਨਾਰਾਜ਼ ਹੋ ਜਾਣਗੇ। ਪਰ ਉਹਨਾਂ ਨੂੰ ਖੁਸ਼ ਕਰਨ ਲਈ ਪ੍ਰਮਾਤਮਾ ਤੋਂ ਮੂੰਹ ਮੋੜਦਾ। ਇਹਨੂੰ ਕਹਿੰਦੇ ਨੇ ਮਨਮੁਖ। ਅਤੇ ਭੈ ਸਾਗਰ 'ਚ ਫਸਿਆ ਬੰਦਾ, ਸਾਗਰ 'ਚ ਜਹਾਜ਼ ਡੁੱਬ ਜਾਂਦੇ ਨੇ, ਪਰ ਇਹ ਸੱਚੀ ਮੁੱਚੀ ਹੀ ਡੁੱਬਿਆ ਪਿਆ ਹੈ। ਇਹਨੂੰ ਭਵਜਲ ਵੀ ਕਹਿੰਦੇ ਨੇ। ਹੁਣ ਇਸ ਸਾਗਰ ਨੂੰ ਤੁਸੀਂ ਪੁੱਛੋ ਜੀ ਕੋਈ ਤਰਨ ਦਾ ਤਰੀਕਾ ਹੈ? ਆਖੋ ਸਤਨਾਮ। ਕਿਉਂਕਿ ਦੁਨੀਆ ਦੇ ਸਾਗਰ ਪਾਣੀ ਵਾਲਿਆਂ ਨੂੰ ਤਾਂ ਜਹਾਜ਼ਾਂ ਵਿੱਚ, ਬੇੜੀਆਂ ਵਿੱਚ, ਕਿਸ਼ਤੀਆਂ ਦੁਆਰਾ ਪਾਸ ਕੀਤਾ ਜਾ ਸਕਦਾ ਹੈ। ਇਹ ਜਿਹੜਾ ਭੈ ਸਾਗਰ ਹੈ, ਸੰਸਾਰ ਸਾਗਰ ਹੈ, ਭਵ ਸਾਗਰ ਹੈ, ਇਹ ਚੋਂ ਕਿਵੇਂ ਤਰ ਸਕਦੇ ਹਨ? ਗੁਰੂ ਜੀ ਇਹਦੇ ਤਰਨ ਦਾ ਤਰੀਕਾ ਦੱਸਦੇ ਨੇ। ਉਹ ਸਾਗਰ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ, ਸਾਗਰ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਕਰਕੇ ਸੰਗਤ ਕਰਕੇ। ਸਾਗਰ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ, ਸਾਗਰ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ।
ਆ ਦੁਨੀਆ ਕਿਉਂ ਨਹੀਂ ਤਰਦੀ? ਸੰਤਾਂ ਦਾ ਸੰਗ ਤਾਂ ਫੇਰ ਕਰਦੇ ਆ, ਇਸ ਕਰਕੇ ਨਹੀਂ ਤਰਦੀ, ਇਹ ਚਤਰਾਈ ਨਹੀਂ ਛੱਡਦਾ। ਆਖੋ ਸਤਨਾਮ। ਸੁਣਿਆ? ਆ ਦੀਵਾਨ ਤਾਂ ਤੁਸੀਂ ਬਥੇਰੇ ਸੁਣਦੇ ਹੋ, ਦਰਸ਼ਨ ਵੀ ਕਈ ਮਹਾਪੁਰਸ਼ਾਂ ਦੇ ਕਰਦੇ ਹੋ, ਪਰ ਤਰਦੇ ਪਤਾ ਕਿਉਂ ਨਹੀਂ? ਚਤਰਾਈ ਨਹੀਂ ਛੱਡਦੇ। ਮਹਾਰਾਜ ਇਉਂ ਕਹਿੰਦੇ ਆ, ਉਹ ਛੱਡ ਕੇ ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ, ਛੱਡ ਕੇ ਚਤਰਾਈਆਂ ਨੂੰ ਸਾਧੂ ਦੀ ਸ਼ਰਨੀ ਪੈ ਜਾ।
ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ, ਛੱਡ ਕੇ ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ।
ਇਹ ਸੰਤਾਂ ਦੀ ਸ਼ਰਨੀ ਪੈ ਜਾ, ਸਾਧੂ ਦੀ ਸ਼ਰਨੀ ਪੈ ਜਾ।
ਦੀ ਸ਼ਰਨੀ ਪੈ ਜਾ, ਸਾਧੂ ਦੀ ਸ਼ਰਨੀ ਪੈ ਜਾ।
ਉਹ ਛੱਡ ਕੇ ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ, ਛੱਡ ਕੇ ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ।
ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ, ਛੱਡ ਕੇ ਚਤਰਾਈਆਂ ਨੂੰ ਸੰਤਾਂ ਦੀ ਸ਼ਰਨੀ ਪੈ ਜਾ।